ओ ते थूक दिया। ओ ते दो बार tarn taran शहर में ये डोसा बनाया यार, थूकण लग रहा है इसमें भाई। दो तीन बार देख लिया मैंने।
ਇਸ ਲਾਗੇ ਕਰਾਂਗੇ, ਉਹ ਚੀਜ਼ ਦਾ ਪਤਾ ਲੱਗ ਜਾਂਦਾ ਵੀ ਇਹ ਚੀਜ਼ ਗਰਮ ਹੋਈ ਆ ਕਿ ਨਹੀਂ ਹੋਈ। ਬਸ ਇਸੇ ਚੀਜ਼ ਦੇ ਦਿੱਤਾ ਮੈਡਮ, ਮੈਂ ਵੀ ਇੱਕ ਸਰਦਾਰ ਪਰਿਵਾਰ ਤੋਂ ਹਾਂ ਮੈਡਮ।
ਅੱਛਾ, ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਜੇ ਸਪੋਜ਼ ਇਹਨੂੰ ਇਹ ਹੱਥ ਨਾਲ ਵੇਖ ਲੈ ਤਾਂ ਤੈਨੂੰ ਪਤਾ ਲੱਗੂਗਾ?
ਹਾਂਜੀ। ਇਸ ਤਰ੍ਹਾਂ ਬਹੁਤ ਜ਼ਿਆਦਾ ਘੱਟ ਪਤਾ ਲੱਗ ਸਕਦਾ। ਪਤਾ ਕੀ ਮੈਡਮ, ਆਹ ਜਿਹੜੀ ਚੀਜ਼ ਹੈ ਨਾ, ਆਹ ਜਿਹੜੀ ਚੀਜ਼ ਆ, ਵੇਖੋ ਹੁਣ ਆਪਾਂ ਇੱਥੇ ਗਰਮ ਗਰਮ ਚੀਜ਼ ਤੇ ਆਹ ਚੀਜ਼ ਲਾ ਦਾਂਗੇ, ਆਹ ਚੀਜ਼ ਸੜਨੀ ਹੈ ਨਾ ਆਪਣੀ।
ਗੱਲ ਸੁਣ, ਲਗਾਓ ਬਸ, ਪਰ ਤੁਸੀਂ ਲਾਉਣਾ ਨਹੀਂ।
ਆਹ ਚੀਜ਼ ਨੂੰ ਕਰਕੇ ਬਸ ਇੱਕ ਵੀ ਵੇਖਦਾ ਵੀ ਸੇਕ ਫਰਾਈ ਪੈਨ ਦਾ ਹੈਗਾ ਵਾ ਕਿ ਜਾਂ ਸੇਕ ਇਹਦਾ ਘਟ ਗਿਆ। ਜੇ ਸੇਕ ਘਟ ਜੇ, ਫਿਰ ਇਹਨੂੰ ਆਹ ਜਿਹੜੀ ਚੀਜ਼ ਆ, ਇਹਨੂੰ ਫੇਰ ਸੇਕ ਦੇ ਲਈਦਾ ਮੈਡਮ ਥੋੜਾ ਜਿਹਾ। ਬਸ ਹੋਰ ਮੈਂ ਮੈਡਮ ਕੁਛ ਨਹੀਂ ਕਰਦਾ, ਮੈਂ ਵੀ ਇੱਕ ਗੁਰੂ ਘਰੇ ਜਾਣਾ ਵਾ।
ਅੱਛਾ ਚੱਲ ਕੋਈ ਨਹੀਂ, ਨਾ ਇਹਨੂੰ ਤੁਸੀਂ ਨਾ, ਮੇਰੀ ਗੱਲ ਸੁਣ, ਅੱਗੇ ਤੋਂ ਤੂੰ ਐ ਕਰਕੇ ਹੱਥ ਇਹ ਪੁੱਠੇ ਹੱਥ ਨਾਲ ਵੇਖਣਾ ਕਰ, ਪੁੱਠੇ ਹੱਥ ਤੇ ਉਨੀ ਟੈਂਪਰੇਚਰ ਆਉਂਦੀ ਸੀ ਦੇਖਦੇ ਹੋ, ਠੀਕ ਹੈ?
ਠੀਕ ਹੈ ਜੀ, ਹਾਂਜੀ, ਠੀਕ ਹੈ ਮੈਡਮ, ਠੀਕ ਹੈ, ਠੀਕ ਠੀਕ
ਦੂਸਰੀ ਗੱਲ, ਆਪਣੇ ਕੱਪੜੇ ਕੁਪੜੇ ਸਾਫ ਸੁਥਰੇ ਰੱਖਣੇ।
ਮੈਡਮ, ਤੁਹਾਡੇ ਸਾਹਮਣੇ ਚੱਪਾ ਵਾਲੇ ਪਾ ਦੇਣੇ।
ਅੱਛਾ, ਬਣਾ ਲੈਣਾ ਮੰਗਾ ਤੇ ਇਹ ਕੰਮ ਜਿਹੜਾ ਨਾ ਮੇਰੇ ਕੋਲ ਕਰਕੇ ਤੇਰੇ ਜੋ ਵੀ ਸੁੱਟਣਾ ਉੱਥੇ ਡਸਟਬਿਨ ਕਰਕੇ।
ਠੀਕ ਠੀਕ।
ਮੇਰਾ ਨਾਮ ਰਾਜਨ ਸ਼ਰਮਾ, ਮੈਂ ਰਾਜਨ ਸਵੀਟਸ ਦਾ ਓਨਰ ਹਾਂ। ਸੱਚਾਈ ਤੁਹਾਡੇ ਸਾਹਮਣੇ ਉਹਨੇ ਦੁਬਾਰਾ ਬਣਾ ਕੇ ਵਿਖਾ ਤੇ। ਇੱਕ ਤਕਨੀਕ ਹੈ ਜਿਹਦੇ ਵਿੱਚ ਪੈਨ ਨੂੰ ਲਾਗੇ ਲਿਆ ਕੇ ਸੇਕ ਚੈੱਕ ਕਰਨਾ ਪੈਂਦਾ ਕਿ ਸੇਕ ਦਾ ਕਿੱਦਾਂ ਸਿਸਟਮ ਹੈ। ਉਹ ਕਿਸੇ ਨੇ ਚਲੋ ਪਤਾ ਨਹੀਂ ਕੀ ਉਹਨੂੰ ਸਮਝ ਆਇਆ ਕੀ ਨੇ, ਉਹਨੇ ਕਹਿਤਾ ਕਿ ਥੁੱਕਦਾ ਪਿਆ, ਇਹ ਮੁਸਲਮਾਨ ਹੈ, ਫਲਾਨ ਹੈ, ਠੀਕ ਹੈ। ਉਹ ਕੁਛ ਪਤਾ ਨਹੀਂ ਕੀ ਕੁਛ ਬੋਲਦਾ ਪਿਆ। ਨਾ ਇਹ ਮੁੰਡਾ ਮੁਸਲਮਾਨ ਹੈ, ਇਹ ਪੰਜਾਬੀ ਆ, ਮਿਹਨਤ ਕਰਦਾ। ਕਿਸੇ ਨੂੰ ਕੀ ਲੋੜ ਪਈ ਆ ਕਿ ਇਹੋ ਜਿਹਾ ਕੰਮ ਕਰਿਓ? ਮੈਂ ਤੇ ਇਹੋ ਹੀ ਕਹਿਣਾ ਚਾਹੂੰਗਾ ਜਿਹਨੇ ਵਾਇਰਲ ਕੀਤੀ ਆ, ਕਿ ਹਮੇਸ਼ਾ ਸੱਚ ਵਿਖਾਉਣਾ ਚਾਹੀਦਾ, ਨਾ ਕਿ ਜੋ ਮਨ ਚ ਆਇਆ ਉਹਨੂੰ ਪਾ ਦੇਣਾ ਚਾਹੀਦਾ।
ਵੀਡੀਓ ਨਾ ਸੋਸ਼ਲ ਮੀਡੀਆ ਤੇ ਜਿਹੜੀ ਵਾਇਰਲ ਹੋ ਰਹੀ ਸੀਗੀ, ਉਹ ਕਹਿ ਰਹੇ ਸੀ ਵੀ ਇੱਥੇ tarn taran 'ਚ ਜਿਹੜਾ ਆਪਣਾ ਰਾਜਨ ਸਵੀਟ ਦੇ ਨਾਲ ਦੀ ਵਾਲੀ ਜਗ੍ਹਾ ਹੈ ਜਿੱਥੇ ਫਾਸਟ ਫੂਡ ਬਣ ਰਿਹਾ, ਉੱਥੇ ਦੀ ਵੀਡੀਓ ਸੀਗੀ। ਤੇ ਕਿ ਬਈ ਕੋਈ ਉਹ ਕਹਿ ਰਹੇ ਸੀ ਉਹਦੇ 'ਚ ਵੀ ਇਹ ਥੁੱਕ ਰਿਹਾ ਬੰਦਾ ਵਿੱਚ, ਹੈ ਨਾ, ਉਹ ਦੱਸ ਰਹੇ ਸੀ। ਤੇ ਉਹਦੇ ਕਰਕੇ ਅਸੀਂ ਇੱਥੇ ਪਹੁੰਚੇ ਹਾਂ ਤੇ ਆਪਾਂ ਸੈਂਪਲਸ ਵੀ ਜੋ ਜੋ ਇਹ ਬਣਾ ਰਹੇ ਸੀ ਲੈ ਲਏ ਨੇ। ਤੇ ਇਸ ਨੂੰ ਜਿਹੜਾ ਵਰਕਰ ਹੈ ਉਹਨੂੰ ਇਹਦੇ ਬਾਰੇ ਪੁੱਛਿਆ ਗਿਆ ਹੈ। ਉਹ ਕਹਿੰਦਾ ਕਿ ਮੈਂ ਇਹਦਾ ਪੈਨ ਨੂੰ ਕੋਲ ਰੱਖ ਕੇ ਉਹਦੀ ਹੀਟ ਦੇਖ ਕੇ ਤੇ ਉਹਦੇ ਹਿਸਾਬ ਨਾਲ ਬਣਾਉਣਾ। ਅਸੀਂ ਉਹਨੂੰ ਕਿਹਾ ਵੀ ਤੂੰ ਆਪਣੀ ਟੈਕਨੀਕ ਜਿਹੜੀ ਹੈ ਉਹਨੂੰ ਥੋੜਾ ਪ੍ਰੋਪਰ ਕਰਕੇ ਉਹਨੂੰ ਆਪਣੇ ਹੱਥ ਨਾਲ ਮੇਕਅਪ ਕਰ। ਸਾਨੂੰ ਇਹਦੇ ਬਾਰੇ ਨਹੀਂ ਪਤਾ ਕਿ ਕਦੋਂ ਦੀ ਵੀਡੀਓ ਕੀ ਹੈ। ਜਦੋਂ ਸਾਡੇ ਕੋਲ ਪਹੁੰਚੀ ਤੇ ਅਸੀਂ ਇੱਥੇ ਪਹੁੰਚ ਗਏ।
ਮੈਨੂੰ ਲੱਗਦਾ ਕਿ ਹਾਈਜੀਨਿਕ ਤਰੀਕੇ ਨਾਲ ਬਣਾ, ਜੇ ਫੇਸ ਦੇ ਕੋਲ ਵੀ ਆਪਾਂ ਉਹ ਕੈਨ ਲੈ ਕੇ ਆਉਂਦੇ ਆ, ਲੱਗਦਾ ਕਿ ਹਾਈਜੀਨਿਕ
ਉਹਨੂੰ ਇਹੀ ਮੈਂ ਸਮਝਾ ਰਹੀ ਸੀ ਕਿ ਜਿਹੜਾ ਤੁਸੀਂ ਫੇਸ ਦੇ ਕੋਲ ਲੈ ਕੇ ਆ ਰਹੇ ਹੋ, ਉਹਦੀ ਜਗ੍ਹਾ ਤੁਸੀਂ ਉਹਦਾ ਜਿਹੜਾ ਟੈਕਨੀਕ ਆ ਉਹਨੂੰ ਹੱਥ ਦੇ ਪੁੱਠੇ ਉਹਦੇ ਨਾਲ ਦੇਖ ਲਓ, ਉਹ ਬੈਟਰ ਰਹੇਗਾ, ਠੀਕ ਹੈ। ਤੇ ਜੇ ਵੈਸੇ ਤਾਂ ਅਸੀਂ ਹਮੇਸ਼ਾ ਇਹਨਾਂ ਨੂੰ ਕਹਿੰਦੇ ਵੀ ਮਾਸਕ ਵੀ ਪਾ ਕੇ ਰੱਖਣੇ, ਸਭ ਕਰਨੇ ਆ, ਬਟ ਫੇਸ ਦੇ ਕੋਲ ਵਾਲੀ ਜਿਹੜੀ ਆਪਣੀ ਇਹ ਟੈਕਨੀਕ ਆ, ਹੋ ਸਕਦਾ ਇਹਨੇ ਪਤਾ ਨਹੀਂ ਕਿੱਥੋਂ ਸਿੱਖੀ ਆ, ਉਹਦੇ ਲਈ ਉਹਦੀ ਕਰੈਕਸ਼ਨ ਇਹ ਆ ਵੀ ਤੁਸੀਂ ਉਹਨੂੰ ਹੱਥ ਦੇ ਪੁੱਠੇ ਹੱਥ ਨਾਲ ਜੀ ਦੋ ਲਏ ਨੇ। ਜਿਹੜਾ ਇਹ ਮਟੀਰੀਅਲ ਬਣ ਰਿਹਾ ਸੀ ਉਹਦੇ ਜੋ ਇਹਨਾਂ ਨੇ ਬਣਾਇਆ ਉਹ ਸੈਂਪਲ ਹੈ।
ਠੀਕ ਹੈ।